ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਜਿਵੇਂ ਵੀ ਤੁਹਾਨੂੰ ਪਤਾ, ਪੂਰੇ ਪੰਜਾਬ ਭਰ ਵਿੱਚ ਮੀਂਹ ਨੇ ਕਹਿਰ ਮਚਾਇਆ ਹੋਇਆ, ਉਸੇ ਤਰ੍ਹਾਂ ਬਰਨਾਲਾ ਜ਼ਿਲ੍ਹੇ ਦੇ ਪਿੰਡ ਤਪਾ ਵਿੱਚ ਇੱਕ ਛੱਤ ਡਿੱਗਣ ਕਾਰਨ ਸਤਾਈ ਸਾਲ ਦੀ ਔਰਤ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਛੱਤ ਡਿੱਗੀ ਆ, ਮਾਂ ਅਤੇ ਪੁੱਤ ਉਸ ਛੱਤ ਥੱਲੇ ਸੀ। ਜਦੋਂ ਛੱਤ ਡਿੱਗਦੀ ਆ, ਤੇਰਾਂ ਸਾਲ ਦੇ ਬੱਚੇ ਨੇ ਆਪਣੀ ਭੱਜ ਕੇ ਜਾਨ ਬਚਾਈ। ਮਾਂ ਨੂੰ ਸਰਕਾਰੀ ਸਿਵਲ ਹਸਪਤਾਲ ਤਪਾ ਦਾਖਲ ਕਰਾਇਆ ਗਿਆ। ਦੱਸਿਆ ਜਾ ਰਿਹਾ ਕਿ ਉਸ ਵੇਲੇ ਨਾ ਕੋਈ ਲਾਈਟ, ਨਾ ਕੋਈ ਡਾਕਟਰ ਦਾ ਪ੍ਰਬੰਧ, ਇਸ ਕਰਕੇ ਉਸ ਦੀ ਮੌਤ ਹੋ ਜਾਂਦੀ ਆ। ਮੌਕੇ ਤੇ ਜਾਇਜ਼ਾ ਲੈਣ ਪਹੁੰਚੇ ਡੀਐਸਪੀ ਤਪਾ ਅਤੇ ਤਹਿਸੀਲਦਾਰ, ਨਗਰ ਕੌਂਸਲ ਸਾਬਕਾ ਪ੍ਰਧਾਨ ਵੱਲੋਂ ਪੰਜਾਬ ਸਰਕਾਰ ਨੂੰ ਮੰਗ ਕੀਤੀ ਗਈ ਜੋ ਪਰਿਵਾਰ ਦੀ ਡੈਥ ਹੋਈ ਆ, ਦਿਹਾੜੀਦਾਰ ਪਰਿਵਾਰ ਸੀ ਅਤੇ ਉਸ ਦਾ ਜੋ ਮੁਆਵਜ਼ਾ ਪੰਜ ਲੱਖ ਰੁਪਏ ਦਾ ਨੁਕਸਾਨ ਹੋਇਆ, ਉਹਨੂੰ ਬਣਦਾ ਦਿੱਤਾ ਜਾਵੇ ਤਾਂ ਕਿ ਪਰਿਵਾਰ ਦੀ ਸਹਾਇਤਾ ਹੋ ਸਕੇ।
ਮੈਂ ਗਰੀਬ ਬੰਦਾ ਅਤੇ ਮੈਂ ਮਜ਼ਦੂਰੀ ਕਰਦਾ। ਅੰਦਰ ਕਰਦੀ ਮੇਰੀ ਪਤਨੀ ਕੰਮ ਕਰਦੀ ਸੀ ਅਤੇ ਅਚਾਨਕ ਛੱਤ ਡਿੱਗ ਪਈ ਅਤੇ ਮੇਰਾ ਨਿੱਕਾ ਜਿਹਾ ਬੱਚਾ ਬੱਚਾ ਹੈ ਅਤੇ ਮੈਂ ਮਜ਼ ਮਜ਼ਦੂਰੀ ਕਰਦਾ ਹਾਂ। ਬਸ ਇੰਨਾ ਕਹਿਣਾ ਚਾਹੂੰਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤਹਿਸੀਲਦਾਰ ਤਪਾ ਓਂਕਾਰ ਸਿੰਘ।
ਸਰ, ਕੀ ਕਹਿਣਾ ਚਾਹੁੰਦੇ ਜਿਹੜੀਆਂ ਅ, ਘਟਨਾਵਾਂ ਹੋ ਰਹੀਆਂ ਹੈਗੀਆਂ ਬਰਸਾਤ ਕਾਰਨ?
ਮੈਂ ਇਹ ਸਾਰਿਆਂ ਨੂੰ ਅਸੀਂ ਅਪੀਲ ਪੁਲਿਸ ਪ੍ਰਸ਼ਾਸਨ ਵੱਲੋਂ ਤੋਂ ਸਾਡੇ ਵੱਲੋਂ ਵੀ ਕੱਲ੍ਹ ਦੀ ਅਸੀਂ ਕਰ ਰਹੇ ਹਾਂ। ਕੱਲ੍ਹ ਇੱਕ ਸਡਨਲੀ ਕਰੰਟ ਲੱਗਣ ਨਾਲ ਇੱਕ ਬੱਚੇ ਦੀ ਜਿਹੜੀ ਹੈਗੀ ਆ ਮੌਤ ਹੋਈ ਸੀਗੀ ਅਤੇ ਸ਼ਾਮ ਪਏ ਸਾਨੂੰ ਇਹ ਜਿਹੜੀ ਖਬਰ ਆਈ ਹੈਗੀ ਆ, ਇੱਥੇ ਵੀ ਇੱਕ ਜਿਹੜੀ ਹੈਗੀ ਆ ਕੁਦਰਤੀ ਆਫਤ ਦੇ ਨਾਲ ਜਿਹੜਾ ਮੀਂਹ ਪੈਣ ਦੇ ਨਾਲ ਮੌਤ ਹੋਈ ਹੈਗੀ ਆ। ਇਹ ਅਪੀਲ ਅਸੀਂ ਸਾਰਿਆਂ ਨੂੰ ਹੀ ਕਰਦੇ ਹੈਗੇ ਆ ਬਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਹੈਗਾ ਇੱਕ ਮੁੱਠ ਹੋ ਕੇ ਇਹ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਹੈਗਾ। ਆਪਣੇ ਆਪਣੇ ਬੱਚਿਆਂ ਨੂੰ ਇਸ ਗੱਲ ਦਾ ਸਮਝਾਓ ਬਈ ਬਾਰਿਸ਼ ਦੇ ਵਿੱਚ ਘਰਾਂ ਦੇ ਵਿੱਚੋਂ ਬਾਹਰ ਨਾ ਜਾਣ ਦਿਓ, ਉਹਨਾਂ ਨੂੰ ਇੱਥੇ ਰੱਖੋ। ਜਿਹੜੀ ਇਹ ਘਟਨਾ ਵਾਪਰੀ ਆ, ਅਸੀਂ ਜਿਹੜਾ ਹੈਗਾ ਵੱਧ ਤੋਂ ਵੱਧ ਇਹਨਾਂ ਦਾ ਜਿਹੜਾ ਹੈਗਾ ਸਰਕਾਰ ਦੇ ਤਰਫੋਂ ਜਿਹੜਾ ਹੈਗਾ ਸਹਿਯੋਗ ਕਰਾਂਗੇ।
ਸਰ, ਬਾਕੀ ਵੀ ਜਿਹੜਾ ਹੈਗਾ ਕਾ- ਕਾਫੀ ਥਾਂ ਤੇ ਨੁਕਸਾਨ ਹੋ ਰਿਹਾ ਹੈਗਾ, ਉਹਦੀਆਂ ਰਿਪੋਰਟਾਂ ਬਣਾ ਕੇ ਕੋਈ ਵਿਭਾਗ ਨੂੰ ਦਿੱਤੀਆਂ ਜਾਣਗੀਆਂ ਸਰ?
ਬਿਲਕੁਲ ਜੀ, ਜਿੱਥੇ ਵੀ ਕਿਤੇ ਹੋ ਰਿਹਾ ਅਸੀਂ ਉੱਥੇ ਪਹੁੰਚ ਵੀ ਰਹੇ ਹਾਂ, ਉੱਥੇ ਅਸੀਂ ਮਦਦ ਵੀ ਕਰ ਰਹੇ ਹਾਂ ਸਰਕਾਰ ਦੀ ਤਰਫੋਂ ਪੂਰੀ ਅਤੇ ਉਹਦੀਆਂ ਰਿਪੋਰਟਾਂ ਵੀ ਬਣਾ ਕੇ ਨਾਲ ਦੀ ਨਾਲ ਭੇਜ ਰਹੇ ਹਾਂ।
ਸਿਵਲ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਹੈਗੇ ਬਚਾਅ ਕਾਰਜਾਂ ਨੂੰ ਲੈ ਕੇ?
ਸਾਡੇ ਬਚਾਅ ਕਾਰਜਾਂ ਦੇ ਲਈ ਅਸੀਂ ਫੁੱਲ ਜਿਹੜੇ ਆਪਣੇ ਜਿਹੜੇ ਪ੍ਰਬੰਧ ਰੱਖੇ ਹੋਏ ਹੈਗੇ ਆ। ਹਰੇਕ ਡਿਪਾਰਟਮੈਂਟ ਆਪਣੇ ਲੈਵਲ 'ਤੇ ਜਿਹੜਾ ਹੈਗਾ ਪੂਰੀ ਉਹਦੇ ਵਿੱਚ ਸਹਿਯੋਗ ਕਰ ਰਿਹਾ ਹੈ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਇਹ ਹੈ ਵੀ ਜਿਹੜਾ ਕੁਦਰਤੀ ਆਫਤ ਹੈ, ਇਹ ਰੱਬ ਵੱਲੋਂ ਜਿਹੜੀ ਚੀਜ਼ ਸਾਡੀ ਹੋਈ, ਲਗਾਤਾਰ ਤੀਹ ਬੱਤੀ ਘੰਟਿਆਂ ਤੋਂ ਬਹੁਤ ਜ਼ੋਰਦਾਰ ਬਾਰਿਸ਼ ਪੈ ਰਹੀ ਹੈ ਤੇ ਆਪਣੇ ਇਲਾਕੇ 'ਚ ਦੋ ਘਟਨਾ ਹੋ ਗਈਆਂ। ਇੱਕ ਬੱਚਾ ਪਾਣੀ ਦੇ ਵਿੱਚ ਭੱਜਾ ਫਿਰਦਾ ਖੇਡਦਾ ਸੀਗਾ, ਉਹਨੂੰ ਸ਼ੌਕ ਲੱਗ ਗਿਆ, ਉਹਦੀ ਡੈਥ ਹੋ ਗਈ। ਤੇ ਦੂਸਰੀ ਘਟਨਾ ਇਹ ਹੈ ਵੀ ਸੋਨੀਆ ਵਾਈਫ ਆਫ ਸੋਨੂ, ਜਿਹੜੇ ਆਪਣੇ ਘਰ ਦੇ ਵਿੱਚ ਇਹਨਾਂ ਦੀ ਛੱਤ ਪੁਰਾਣੀ ਆ, ਦੇਖੀ ਅਸੀਂ, ਉਹ ਪੁਰਾਣੇ ਡਾਟ ਨਾਲ ਪਾਈ ਹੋਈ ਸੀ, ਉਹ ਬਰਸਾਤ ਨੂੰ ਝੱਲ ਨਹੀਂ ਸਕੀ, ਉਹਨਾਂ ਦੇ ਡਿੱਗਣ ਕਾਰਨ ਉਹ ਜ਼ਖਮੀ ਹੋ ਕੇ ਉਹ ਐਕਸਪਾਇਰ ਹੋ ਗਏ ਆ।
ਸਾਡੀ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਵੀ ਆਪਣੇ ਕਬਜ਼ੇ 'ਚ ਰੱਖੋ, ਬਾਹਰ ਅੰਦਰ ਨਾ ਘੁੰਮਣ ਦਿਓ, ਪਾਣੀ ਵਿੱਚ ਨਾ ਖੇਡਣ ਦਿਓ। ਔਰ ਜਿਹੜੇ ਆਪਣੇ ਲੱਗੇ ਲੋਹੇ ਦੇ ਕੋਈ ਗੇਟ ਹੈ, ਐਂਗਲ ਹੈ, ਕੁਛ ਵੀ ਹੈ, ਉਹਨਾਂ ਨੂੰ ਵੀ ਜਾਣ ਬੁੱਝ ਕੇ ਉਹਨੂੰ ਹੱਥ ਨਾ ਲਾਵੋ, ਕਿਉਂਕਿ ਪਾਣੀ ਕਰਕੇ ਗਿੱਲੇ ਹੋਏ ਹੁੰਦੇ ਆ, ਉਹਦੇ ਵਿੱਚ ਕਰੰਟ ਵੀ ਹੋ ਸਕਦਾ, ਕੋਈ ਹੋਰ ਹਾਦਸਾ ਵੀ। ਔਰ ਸੈਕਿੰਡ ਜਿਹੜੀ ਅਨਸੇਫ ਬਿਲਡਿੰਗ ਹੈ, ਜਿੱਦਾਂ ਇਹਨਾਂ ਦੀ ਸੀਗੀ, ਇਹ ਅਨਸੇਫ ਹੈ ਵੀ ਉਹਦਾ ਖਿਆਲ ਕਰੋ, ਆਪ ਹੀ ਉਹਦੇ ਤੋਂ ਪਾਸੇ ਕਰ ਜਾਓ। ਅਗਰ ਸਾਡੀ ਮਦਦ ਦੀ ਲੋੜ ਹੈ ਸਾਨੂੰ ਦਿਓ, ਤਹਿਸੀਲਦਾਰ ਸਾਹਿਬ ਸਾਡੇ ਨਾਲ ਹੈ, ਇਹ ਪ੍ਰਸ਼ਾਸਨ, ਅਸੀਂ ਕਿਤੇ ਨਾ ਕਿਤੇ ਉਹਨਾਂ ਦਾ ਟਿਕਾਣਾ ਵੀ ਕਰਾ ਸਕਦੇ ਹਾਂ। ਤੇ ਦੂਸਰੀ ਇਹਨਾਂ ਨੂੰ ਜਿੰਨੀ ਵੀ ਸਰਕਾਰੀ ਮਦਦ ਹੈ ਉਹ ਦਵਾਵਾਂਗੇ। ਪਰ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਇਹ ਕੁਦਰਤੀ ਆਫਤ ਦਾ ਰਲ ਮਿਲ ਕੇ ਮੁਕਾਬਲਾ ਕਰਨਾ, ਆਪਣੇ ਬੱਚਿਆਂ ਨੂੰ ਤੇ ਆਪਣੀਆਂ ਚੀਜ਼ਾਂ ਦਾ ਸੰਭਾਲ ਕਰਨਾ। ਜਿਹੜੀ ਚੀਜ਼ ਤੁਹਾਨੂੰ ਪਤਾ ਹੈ ਵੀ ਇਹ ਠੀਕ ਨਹੀਂ ਹੈ, ਉਹਦੇ ਬਾਰੇ ਆਪਸ ਵਿੱਚ ਇੱਥੇ ਮੁਹੱਲੇ ਤੁਹਾਡੇ ਐਮ ਸੀ ਜੇ ਨਹੀਂ ਹੈ, ਪ੍ਰਧਾਨ ਜੀ ਹੈ, ਸਾਡੇ ਤੱਕ ਗੱਲ ਪਹੁੰਚਾਓ, ਅਸੀਂ ਵੀ ਉਹਦਾ ਕੋਈ ਜੱਜਮੈਂਟ ਕਰਨੀ ਹੋਊਗੀ ਕਿ ਅਸੈਸ ਕਰ ਲਾਂਗੇ। ਤੇ ਆਪਾਂ ਕਿਸੇ ਵੀ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਉਹਦਾ ਬਚਾਅ ਕਰਨਾ।
ਮੈਂ ਤਰਲੋਚਨ ਬੰਸਲ, ਸਾਬਕਾ ਪ੍ਰਧਾਨ ਨਗਰ ਕੌਂਸਲ ਤਪਾ, ਮੌਜੂਦਾ ਕੌਂਸਲਰ। ਪੰਜਾਬ ਦੇ ਵਿੱਚ ਭਾਰੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਪਾਣੀ ਦੀ ਮਾਰ ਹੇਠ ਹੈ, ਉੱਥੇ ਜ਼ਿਲ੍ਹਾ Barnala ਦੀ ਤਪਾ ਮੰਡੀ ਦੇ ਵਿੱਚ ਵੀ ਪਾਣੀ ਨੇ ਬਹੁਤ ਵੱਡਾ ਕਹਿਰ ਵਰਸਾਇਆ। ਲਗਾਤਾਰ ਬਾਰਿਸ਼ ਨਾਲ ਲੋਕ ਹਾਲੋਂ ਬੇਹਾਲ ਹੋਏ ਹੈ। ਮੈਂ ਅੱਜ ਵੱਖ-ਵੱਖ ਬਸਤੀਆਂ ਦਾ ਦੌਰਾ ਕੀਤਾ, ਜਿਹਦੇ ਵਿੱਚ ਗਰੀਬ ਲੋਕਾਂ ਦੇ ਬਹੁਤ ਬੁਰੇ ਹਾਲ ਸੀ, ਛੱਤਾਂ ਚੋ ਰਹੀਆਂ ਸੀ, ਕਈ ਥਾਂ ਦੇ ਉੱਤੇ ਪੰਜ ਸੱਤ ਛੱਤਾਂ ਗਿਰੀਆਂ ਵੀ। ਅਸੀਂ ਉਹਨਾਂ ਲੋਕਾਂ ਨਾਲ ਨਾਲ ਵੀ ਹਮਦਰਦੀ ਪ੍ਰਗਟ ਕਰਕੇ ਆਏ ਹਾਂ, ਉਹਨਾਂ ਦੇ ਇੰਤਜ਼ਾਮਾਂ ਲਈ ਵੀ ਪ੍ਰਬੰਧ ਕੀਤੇ ਨੇ। ਦੂਜੇ ਪਾਸੇ ਸਾਡੇ ਤਪੇ ਦੇ ਵਿੱਚ ਬਹੁਤ ਮਾੜੀਆਂ ਦੋ ਘਟਨਾਵਾਂ ਵਾਪਰੀਆਂ। ਇੱਕ ਬੱਚਾ ਕਰੰਟ ਲੱਗ ਕੇ ਮਰ ਗਿਆ, ਉਹ ਵੀ ਘਟਨਾ ਅਕਹਿ ਅਤੇ ਅਸਹਿ ਸੀ। ਦੂਜੀ ਇੱਕ ਛੱਤ ਗਿਰਨ ਨਾਲ ਇੱਕ ਲੇਡੀਜ਼ ਦੀ ਡੈਥ ਹੋਈ, ਉਹ ਵੀ ਬੜੀ ਦੁਖਦਾਈ ਘਟਨਾ ਹੈ। ਮੈਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਗਰੀਬ ਲੋਕਾਂ ਦੀ ਬਾਂਹ ਫੜੇ, ਜਿਨ੍ਹਾਂ ਦੇ ਨੁਕਸਾਨ ਹੋਏ ਨੇ, ਛੱਤਾਂ ਗਿਰੀਆਂ ਨੇ, ਉਹਨਾਂ ਦੀ ਭਰਪਾਈ ਕੀਤੀ ਜਾਵੇ, ਉਹਨਾਂ ਦੀ ਛੇਤੀ ਤੋਂ ਛੇਤੀ ਮਦਦ ਕੀਤੀ ਜਾਵੇ। ਦੂਜੇ ਪਾਸੇ ਜਿਹੜੇ ਬੱਚੇ ਦੀ ਡੈਥ ਹੋਈ ਹੈ, ਲੇਡੀ ਦੀ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰ ਦੀ ਵੀ ਬਾਂਹ ਫੜੀ ਜਾਵੇ। ਮੈਂ ਮੰਗ ਕਰਦਾ ਪੰਜਾਬ ਸਰਕਾਰ ਤੋਂ ਕਿ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਉਹਨਾਂ ਨੂੰ ਵਿੱਤੀ ਸਹਾਇਤਾ ਵੀ ਦਿੱਤੀ ਜਾਵੇ। ਇਹ ਮੇਰੀ ਪੁਰਜੰਗ ਪੁਰਜੋਰ ਪ੍ਰਸ਼ਾਸਨ ਤੋਂ ਮੰਗ ਹੈ ਵੀ ਇਹਨਾਂ ਦੀ ਛੇਤੀ ਤੋਂ ਛੇਤੀ ਗਰੀਬਾਂ ਦੀ ਬਾਂਹ ਫੜੀ ਜਾਵੇ। ਅਸੀਂ ਆਪਣੇ ਤੌਰ 'ਤੇ ਜਿੰਨਾ ਹੋ ਸਕਦਾ ਸਾਰੇ ਗਰੀਬ ਲੋਕਾਂ ਨਾਲ ਖੜ੍ਹੇ ਹਾਂ, ਮਦਦ ਕਰਾਂਗੇ ਡਟ ਕੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਜਿਵੇਂ ਵੀ ਤੁਹਾਨੂੰ ਪਤਾ, ਪੂਰੇ ਪੰਜਾਬ ਭਰ ਵਿੱਚ ਮੀਂਹ ਨੇ ਕਹਿਰ ਮਚਾਇਆ ਹੋਇਆ, ਉਸੇ ਤਰ੍ਹਾਂ ਬਰਨਾਲਾ ਜ਼ਿਲ੍ਹੇ ਦੇ ਪਿੰਡ ਤਪਾ ਵਿੱਚ ਇੱਕ ਛੱਤ ਡਿੱਗਣ ਕਾਰਨ ਸਤਾਈ ਸਾਲ ਦੀ ਔਰਤ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਛੱਤ ਡਿੱਗੀ ਆ, ਮਾਂ ਅਤੇ ਪੁੱਤ ਉਸ ਛੱਤ ਥੱਲੇ ਸੀ।
ਜਦੋਂ ਛੱਤ ਡਿੱਗਦੀ ਆ, ਤੇਰਾਂ ਸਾਲ ਦੇ ਬੱਚੇ ਨੇ ਆਪਣੀ ਭੱਜ ਕੇ ਜਾਨ ਬਚਾਈ। ਮਾਂ ਨੂੰ ਸਰਕਾਰੀ ਸਿਵਲ ਹਸਪਤਾਲ ਤਪਾ ਦਾਖਲ ਕਰਾਇਆ ਗਿਆ। ਦੱਸਿਆ ਜਾ ਰਿਹਾ ਕਿ ਉਸ ਵੇਲੇ ਨਾ ਕੋਈ ਲਾਈਟ, ਨਾ ਕੋਈ ਡਾਕਟਰ ਦਾ ਪ੍ਰਬੰਧ, ਇਸ ਕਰਕੇ ਉਸ ਦੀ ਮੌਤ ਹੋ ਜਾਂਦੀ ਆ। ਮੌਕੇ ਤੇ ਜਾਇਜ਼ਾ ਲੈਣ ਪਹੁੰਚੇ ਡੀਐਸਪੀ ਤਪਾ ਅਤੇ ਤਹਿਸੀਲਦਾਰ। ਨਗਰ ਕੌਂਸਲ ਸਾਬਕਾ ਪ੍ਰਧਾਨ ਵੱਲੋਂ ਪੰਜਾਬ ਸਰਕਾਰ ਨੂੰ ਮੰਗ ਕੀਤੀ ਗਈ ਜੋ ਪਰਿਵਾਰ ਦੀ ਡੈਥ ਹੋਈ ਆ, ਦਿਹਾੜੀਦਾਰ ਪਰਿਵਾਰ ਸੀ ਅਤੇ ਉਸ ਦਾ ਜੋ ਮੁਆਵਜ਼ਾ ਪੰਜ ਲੱਖ ਰੁਪਏ ਦਾ ਨੁਕਸਾਨ ਹੋਇਆ, ਉਹਨੂੰ ਬਣਦਾ ਦਿੱਤਾ ਜਾਵੇ ਤਾਂ ਕਿ ਪਰਿਵਾਰ ਦੀ ਸਹਾਇਤਾ ਹੋ ਸਕੇ।
ਮੈਂ ਗਰੀਬ ਬੰਦਾ ਅਤੇ ਮੈਂ ਮਜ਼ਦੂਰੀ ਕਰਦਾ। ਅੰਦਰ ਕਰਦੀ ਮੇਰੀ ਪਤਨੀ ਕੰਮ ਕਰਦੀ ਸੀ ਅਤੇ ਅਚਾਨਕ ਛੱਤ ਡਿੱਗ ਪਈ ਅਤੇ ਮੇਰਾ ਨਿੱਕਾ ਜਿਹਾ ਬੱਚਾ ਬੱਚਾ ਹੈ ਅਤੇ ਮੈਂ ਮਜ਼- ਮਜ਼ਦੂਰੀ ਕਰਦਾ ਹਾਂ। ਬਸ ਇੰਨਾ ਕਹਿਣਾ ਚਾਹਾਂਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤਹਿਸੀਲਦਾਰ ਤਪਾ ਓਂਕਾਰ ਸਿੰਘ।
ਸਰ, ਕੀ ਕਹਿਣਾ ਚਾਹੁੰਦੇ ਜਿਹੜੀਆਂ ਅ, ਘਟਨਾਵਾਂ ਹੋ ਰਹੀਆਂ ਹੈਗੀਆਂ ਬਰਸਾਤ ਕਾਰਨ?
ਮੈਂ ਇਹ ਸਾਰਿਆਂ ਨੂੰ ਅਸੀਂ ਅਪੀਲ ਪੁਲਿਸ ਪ੍ਰਸ਼ਾਸਨ ਵੱਲੋਂ ਤੋਂ ਸਾਡੇ ਵੱਲੋਂ ਵੀ ਕੱਲ੍ਹ ਦੀ ਅਸੀਂ ਕਰ ਰਹੇ ਹਾਂ। ਕੱਲ੍ਹ ਇੱਕ ਸਡਨਲੀ ਕਰੰਟ ਲੱਗਣ ਨਾਲ ਇੱਕ ਬੱਚੇ ਦੀ ਜਿਹੜੀ ਹੈਗੀ ਆ ਮੌਤ ਹੋਈ ਸੀਗੀ ਅਤੇ ਸ਼ਾਮ ਪਏ ਸਾਨੂੰ ਇਹ ਜਿਹੜੀ ਖਬਰ ਆਈ ਹੈਗੀ ਆ, ਇੱਥੇ ਵੀ ਇੱਕ ਜਿਹੜੀ ਹੈਗੀ ਆ ਕੁਦਰਤੀ ਆਫਤ ਦੇ ਨਾਲ ਜਿਹੜਾ ਮੀਂਹ ਪੈਣ ਦੇ ਨਾਲ ਮੌਤ ਹੋਈ ਹੈਗੀ ਆ। ਇਹ ਅਪੀਲ ਅਸੀਂ ਸਾਰਿਆਂ ਨੂੰ ਹੀ ਕਰਦੇ ਹੈਗੇ ਆ ਬਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਹੈਗਾ ਇੱਕ ਮੁੱਠ ਹੋ ਕੇ ਇਹ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਹੈਗਾ। ਆਪਣੇ ਆਪਣੇ ਬੱਚਿਆਂ ਨੂੰ ਇਸ ਗੱਲ ਦਾ ਸਮਝਾਓ ਬਈ ਬਾਰਿਸ਼ ਦੇ ਵਿੱਚ ਘਰਾਂ ਦੇ ਵਿੱਚੋਂ ਬਾਹਰ ਨਾ ਜਾਣ ਦਿਓ, ਉਹਨਾਂ ਨੂੰ ਇੱਥੇ ਰੱਖੋ। ਜਿਹੜੀ ਇਹ ਘਟਨਾ ਵਾਪਰੀ ਆ, ਅਸੀਂ ਜਿਹੜਾ ਹੈਗਾ ਵੱਧ ਤੋਂ ਵੱਧ ਇਹਨਾਂ ਦਾ ਜਿਹੜਾ ਹੈਗਾ ਸਰਕਾਰ ਦੇ ਤਰਫੋਂ ਜਿਹੜਾ ਹੈਗਾ ਸਹਿਯੋਗ ਕਰਾਂਗੇ।
ਸਰ, ਬਾਕੀ ਵੀ ਜਿਹੜਾ ਹੈਗਾ ਕਾ- ਕਾਫੀ ਥਾਂ ਤੇ ਨੁਕਸਾਨ ਹੋ ਰਿਹਾ ਹੈਗਾ, ਉਹਦੀਆਂ ਰਿਪੋਰਟਾਂ ਬਣਾ ਕੇ ਕੋਈ ਵਿਭਾਗ ਨੂੰ ਦਿੱਤੀਆਂ ਜਾਣਗੀਆਂ ਸਰ?
ਬਿਲਕੁਲ ਜੀ, ਜਿੱਥੇ ਵੀ ਕਿਤੇ ਹੋ ਰਿਹਾ ਅਸੀਂ ਉੱਥੇ ਪਹੁੰਚ ਵੀ ਰਹੇ ਹਾਂ, ਉੱਥੇ ਅਸੀਂ ਮਦਦ ਵੀ ਕਰ ਰਹੇ ਹਾਂ ਸਰਕਾਰ ਦੀ ਤਰਫੋਂ ਪੂਰੀ ਅਤੇ ਉਹਦੀਆਂ ਰਿਪੋਰਟਾਂ ਵੀ ਬਣਾ ਕੇ ਨਾਲ ਦੀ ਨਾਲ ਭੇਜ ਰਹੇ ਹਾਂ।
ਸਿਵਲ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਹੈਗੇ ਬਚਾਅ ਕਾਰਜਾਂ ਨੂੰ ਲੈ ਕੇ?
ਸਾਡੇ ਬਚਾਅ ਕਾਰਜਾਂ ਦੇ ਲਈ ਅਸੀਂ ਫੁੱਲ ਜਿਹੜੇ ਆਪਣੇ ਜਿਹੜੇ ਪ੍ਰਬੰਧ ਰੱਖੇ ਹੋਏ ਹੈਗੇ ਆ। ਹਰੇਕ ਡਿਪਾਰਟਮੈਂਟ ਆਪਣੇ ਲੈਵਲ 'ਤੇ ਜਿਹੜਾ ਹੈਗਾ ਪੂਰੀ ਉਹਦੇ ਵਿੱਚ ਸਹਿਯੋਗ ਕਰ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਇਹ ਹੈ ਵੀ ਜਿਹੜਾ ਕੁਦਰਤੀ ਆਫਤ ਹੈ, ਇਹ ਰੱਬ ਵੱਲੋਂ ਜਿਹੜੀ ਚੀਜ਼ ਸਾਡੀ ਹੋਈ, ਲਗਾਤਾਰ ਤੀਹ ਬੱਤੀ ਘੰਟਿਆਂ ਤੋਂ ਬਹੁਤ ਜ਼ੋਰਦਾਰ ਬਾਰਿਸ਼ ਪੈ ਰਹੀ ਹੈ ਤੇ ਆਪਣੇ ਇਲਾਕੇ 'ਚ ਦੋ ਘਟਨਾ ਹੋ ਗਈਆਂ। ਇੱਕ ਬੱਚਾ ਪਾਣੀ ਦੇ ਵਿੱਚ ਭੱਜਾ ਫਿਰਦਾ ਖੇਡਦਾ ਸੀਗਾ, ਉਹਨੂੰ ਸ਼ੌਕ ਲੱਗ ਗਿਆ, ਉਹਦੀ ਡੈਥ ਹੋ ਗਈ। ਤੇ ਦੂਸਰੀ ਘਟਨਾ ਇਹ ਹੈ ਵੀ ਸੋਨੀਆ ਵਾਈਫ ਆਫ ਸੋਨੂ, ਜਿਹੜੇ ਆਪਣੇ ਘਰ ਦੇ ਵਿੱਚ ਇਹਨਾਂ ਦੀ ਛੱਤ ਪੁਰਾਣੀ ਆ, ਦੇਖੀ ਅਸੀਂ ਉਹ ਪੁਰਾਣੇ ਡਾਟ ਨਾਲ ਪਾਈ ਹੋਈ ਸੀ, ਉਹ ਬਰਸਾਤ ਨੂੰ ਝੱਲ ਨਹੀਂ ਸਕੀ, ਉਹਨਾਂ ਦੇ ਡਿੱਗਣ ਕਾਰਨ ਉਹ ਜ਼ਖਮੀ ਹੋ ਕੇ ਉਹ ਐਕਸਪਾਇਰ ਹੋ ਗਏ ਆ। ਸਾਡੀ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਵੀ ਆਪਣੇ ਕਬਜ਼ੇ 'ਚ ਰੱਖੋ, ਬਾਹਰ ਅੰਦਰ ਨਾ ਘੁੰਮਣ ਦਿਓ, ਪਾਣੀ ਵਿੱਚ ਨਾ ਖੇਡਣ ਦਿਓ ਔਰ ਜਿਹੜੇ ਆਪਣੇ ਲੱਗੇ ਲੋਹੇ ਦੇ ਕੋਈ ਗੇਟ ਹੈ, ਐਂਗਲ ਹੈ, ਕੁਛ ਵੀ ਹੈ, ਉਹਨਾਂ ਨੂੰ ਵੀ ਜਾਣ ਬੁੱਝ ਕੇ ਉਹਨੂੰ ਹੱਥ ਨਾ ਲਾਵੋ, ਕਿਉਂਕਿ ਪਾਣੀ ਕਰਕੇ ਗਿੱਲੇ ਹੋਏ ਹੁੰਦੇ ਆ, ਉਹਦੇ ਵਿੱਚ ਕਰੰਟ ਵੀ ਹੋ ਸਕਦਾ, ਕੋਈ ਹੋਰ ਹਾਦਸਾ ਵੀ। ਔਰ ਸੈਕਿੰਡ ਜਿਹੜੀ ਅਨਸੇਫ ਬਿਲਡਿੰਗ ਹੈ, ਜਿੱਦਾਂ ਇਹਨਾਂ ਦੀ ਸੀਗੀ, ਇਹ ਅਨਸੇਫ ਹੈ ਵੀ ਉਹਦਾ ਖਿਆਲ ਕਰੋ, ਆਪ ਹੀ ਉਹਦੇ ਤੋਂ ਪਾਸੇ ਕਰ ਜਾਓ। ਅਗਰ ਸਾਡੀ ਮਦਦ ਦੀ ਲੋੜ ਹੈ ਸਾਨੂੰ ਦਿਓ, ਤਹਿਸੀਲਦਾਰ ਸਾਹਿਬ ਸਾਡੇ ਨਾਲ ਹੈ, ਇਹ ਪ੍ਰਸ਼ਾਸਨ, ਅਸੀਂ ਕਿਤੇ ਨਾ ਕਿਤੇ ਉਹਨਾਂ ਦਾ ਟਿਕਾਣਾ ਵੀ ਕਰਾ ਸਕਦੇ ਹਾਂ।
ਤੇ ਦੂਸਰੀ ਇਹਨਾਂ ਨੂੰ ਜਿੰਨੀ ਵੀ ਸਰਕਾਰੀ ਮਦਦ ਹੈ ਉਹ ਦਵਾਵਾਂਗੇ, ਪਰ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਇਹ ਕੁਦਰਤੀ ਆਫਤ ਦਾ ਰਲ ਮਿਲ ਕੇ ਮੁਕਾਬਲਾ ਕਰਨਾ ਹੈ, ਆਪਣੇ ਬੱਚਿਆਂ ਨੂੰ ਤੇ ਆਪਣੀਆਂ ਚੀਜ਼ਾਂ ਦਾ ਸੰਭਾਲ ਕਰਨਾ ਹੈ। ਜਿਹੜੀ ਚੀਜ਼ ਤੁਹਾਨੂੰ ਪਤਾ ਹੈ ਵੀ ਇਹ ਠੀਕ ਨਹੀਂ ਹੈ, ਉਹਦੇ ਬਾਰੇ ਆਪਸ ਵਿੱਚ ਇੱਥੇ ਮੁਹੱਲੇ ਤੁਹਾਡੇ ਐਮ ਸੀ ਜੇ ਨਹੀਂ ਹੈ, ਪ੍ਰਧਾਨ ਜੀ ਹੈ, ਸਾਡੇ ਤੱਕ ਗੱਲ ਪਹੁੰਚਾਓ, ਅਸੀਂ ਵੀ ਉਹਦਾ ਕੋਈ ਜੱਜਮੈਂਟ ਕਰਨੀ ਹੋਊਗੀ ਕਿ ਅਸੈਸ ਕਰ ਲਾਂਗੇ। ਤੇ ਆਪਾਂ ਕਿਸੇ ਵੀ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਉਹਦਾ ਬਚਾਅ ਕਰਨਾ।
ਮੈਂ ਤਰਲੋਚਨ ਬੰਸਲ, ਸਾਬਕਾ ਪ੍ਰਧਾਨ ਨਗਰ ਕੌਂਸਲ ਤਪਾ, ਮੌਜੂਦਾ ਕੌਂਸਲਰ। ਪੰਜਾਬ ਦੇ ਵਿੱਚ ਭਾਰੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਪਾਣੀ ਦੀ ਮਾਰ ਹੇਠ ਹੈ, ਉੱਥੇ ਜ਼ਿਲ੍ਹਾ Barnala ਦੀ ਤਪਾ ਮੰਡੀ ਦੇ ਵਿੱਚ ਵੀ ਪਾਣੀ ਨੇ ਬਹੁਤ ਵੱਡਾ ਕਹਿਰ ਵਰਸਾਇਆ। ਲਗਾਤਾਰ ਬਾਰਿਸ਼ ਨਾਲ ਲੋਕ ਹਾਲੋਂ ਬੇਹਾਲ ਹੋਏ ਹੈ। ਮੈਂ ਅੱਜ ਵੱਖ-ਵੱਖ ਬਸਤੀਆਂ ਦਾ ਦੌਰਾ ਕੀਤਾ, ਜਿਹਦੇ ਵਿੱਚ ਗਰੀਬ ਲੋਕਾਂ ਦੇ ਬਹੁਤ ਬੁਰੇ ਹਾਲ ਸੀ, ਛੱਤਾਂ ਚੋ ਰਹੀਆਂ ਸੀ, ਕਈ ਥਾਂ ਦੇ ਉੱਤੇ ਪੰਜ ਸੱਤ ਛੱਤਾਂ ਗਿਰੀਆਂ ਵੀ। ਅਸੀਂ ਉਹਨਾਂ ਲੋਕਾਂ ਨਾਲ ਨਾਲ ਵੀ ਹਮਦਰਦੀ ਪ੍ਰਗਟ ਕਰਕੇ ਆਏ ਹਾਂ, ਉਹਨਾਂ ਦੇ ਇੰਤਜ਼ਾਮਾਂ ਲਈ ਵੀ ਪ੍ਰਬੰਧ ਕੀਤੇ ਨੇ। ਦੂਜੇ ਪਾਸੇ ਸਾਡੇ ਤਪੇ ਦੇ ਵਿੱਚ ਬਹੁਤ ਮਾੜੀਆਂ ਦੋ ਘਟਨਾਵਾਂ ਵਾਪਰੀਆਂ। ਇੱਕ ਬੱਚਾ ਕਰੰਟ ਲੱਗ ਕੇ ਮਰ ਗਿਆ, ਉਹ ਵੀ ਘਟਨਾ ਅਕਹਿ ਅਤੇ ਅਸਹਿ ਸੀ। ਦੂਜੀ ਇੱਕ ਛੱਤ ਗਿਰਨ ਨਾਲ ਇੱਕ ਲੇਡੀਜ਼ ਦੀ ਡੈਥ ਹੋਈ, ਉਹ ਵੀ ਬੜੀ ਦੁਖਦਾਈ ਘਟਨਾ ਹੈ। ਮੈਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਗਰੀਬ ਲੋਕਾਂ ਦੀ ਬਾਂਹ ਫੜੇ, ਜਿਨ੍ਹਾਂ ਦੇ ਨੁਕਸਾਨ ਹੋਏ ਨੇ, ਛੱਤਾਂ ਗਿਰੀਆਂ ਨੇ, ਉਹਨਾਂ ਦੀ ਭਰਪਾਈ ਕੀਤੀ ਜਾਵੇ, ਉਹਨਾਂ ਦੀ ਛੇਤੀ ਤੋਂ ਛੇਤੀ ਮਦਦ ਕੀਤੀ ਜਾਵੇ। ਦੂਜੇ ਪਾਸੇ ਜਿਹੜੇ ਬੱਚੇ ਦੀ ਡੈਥ ਹੋਈ ਹੈ, ਲੇਡੀ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰ ਦੀ ਵੀ ਬਾਂਹ ਫੜੀ ਜਾਵੇ। ਮੈਂ ਮੰਗ ਕਰਦਾ ਪੰਜਾਬ ਸਰਕਾਰ ਤੋਂ ਕਿ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਉਹਨਾਂ ਨੂੰ ਵਿੱਤੀ ਸਹਾਇਤਾ ਵੀ ਦਿੱਤੀ ਜਾਵੇ। ਇਹ ਮੇਰੀ ਪੁਰਜੰਗ ਪੁਰਜ਼ੋਰ ਪ੍ਰਸ਼ਾਸਨ ਤੋਂ ਮੰਗ ਹੈ ਵੀ ਇਹਨਾਂ ਦੀ ਛੇਤੀ ਤੋਂ ਛੇਤੀ ਗਰੀਬਾਂ ਦੀ ਬਾਂਹ ਫੜੀ ਜਾਵੇ। ਅਸੀਂ ਆਪਣੇ ਤੌਰ 'ਤੇ ਜਿੰਨਾ ਹੋ ਸਕਦਾ ਸਾਰੇ ਗਰੀਬ ਲੋਕਾਂ ਨਾਲ ਖੜ੍ਹੇ ਹਾਂ, ਮਦਦ ਕਰਾਂਗੇ ਡਟ ਕੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।